ਇੱਥੇ ਨਾਲ ਹੋਲਾ ਮਹੱਲਾ ਤਾਂ ਕਹਿੰਦੇ ਆ, ਪਰ ਹੋਲੀ ਤੋਂ ਬਾਅਦ ਹੋਲਾ ਖੇਡ ਕੇ ਤੇ ਨਾਲ ਮਹੱਲਾ ਕੱਢਿਆ ਜਾਂਦਾ। ਇਹਦਾ ਹੋਲਾ ਮਹੱਲੇ ਦਾ ਆਹ ਅਰਥ ਆ ਬਾਈ।
ਘੋੜੇ ਬਹੁਤ ਕਰੋੜਾਂ ਕਰੋੜਾਂ ਦੇ ਵਿਕਦੇ ਨੇ, ਪਰ ਇਹ ਵੀ ਸਵਾਲ ਫਿਰ ਵਿੱਚ ਪੈਦਾ ਹੁੰਦੇ ਨੇ ਕਿ ਕਹਿੰਦੇ ਵੀ ਜਿਹੜੇ ਖਾਲਸਾ ਨੇ ਜਾਂ ਨਿਹੰਗ ਸਿੰਘ ਨੇ ਉਹ ਚੰਗੀ ਤਰ੍ਹਾਂ ਦੇਖਭਾਲ ਨਹੀਂ ਕਰਦੇ।
ਜਿੰਨੀ ਅਸੀਂ ਦੇਖਭਾਲ ਕਰਦੇ ਉਨੀ ਕੋਈ ਕਰਦਾ ਹੀ ਨਹੀਂਗਾ। ਹੁਣ ਲੋਕਾਂ ਦੇ ਘਰਾਂ 'ਚ ਰੱਖੇ ਹੋਏ ਆ, ਤੜਕੇ ਉੱਠਦੇ ਆ, ਪੱਠੇ ਪਾ ਦੇ ਕੇਰਾਂ ਕੇਰਾਂ ਪਾਣੀ ਪਿਆ ਦੇਣਾ, ਮੁੜ ਕੇ ਪਤਾ ਨਹੀਂ ਕਿੱਥੇ ਤੁਰੇ ਫਿਰਨਾ। ਅਸੀਂ ਤਾਂ ਇਹਨਾਂ ਦਾ ਵਸਾਹ ਨਹੀਂ ਕਰਦੇ, ਜਿਵੇਂ ਸੋਟੀ ਦਾ ਨਹੀਂ ਵਸਾਹ ਕਰਦਾ ਉਵੇਂ ਘੋੜੇ ਦਾ ਨਹੀਂ ਵਸਾਹ ਕਰਦਾ।
ਜਿਵੇਂ ਹੋਲਾ ਮਹੱਲਾ ਆਪਾਂ ਕਹਿੰਦੇ ਆ, ਨਿਹੰਗ ਸਿੰਘ ਜਾਂ ਖਾਲਸੇ ਦੇ ਵਿੱਚ ਕਹਿੰਦੇ ਆ ਕਿ ਅਸੀਂ ਆਪਣੇ ਜਿਹੜੇ ਅਸਤਰ ਸ਼ਸਤਰ ਨੇ ਉਹਨਾਂ ਦੀ ਪ੍ਰਦਰਸ਼ਨੀ ਕਰਦੇ ਆ, ਅਸੀਂ ਉਹਨਾਂ ਨੂੰ ਪੀਰ ਮੰਨਦੇ ਆ।
ਜਿਹੜੇ ਬੰਦਿਆਂ ਨੂੰ ਆਪ ਨੂੰ ਨਹੀਂ ਕੋਈ ਗੱਲ ਜੱਚਦੀ, ਉਹਨਾਂ ਨੇ ਉਲਟ ਰਾਹ ਪੈ ਜਾਣਾ, ਜਿਨ੍ਹਾਂ ਨੂੰ ਜੱਚਦੀ ਉਹ ਸਹੀ ਰਾਹ ਪੈ ਜਾਂਦੇ ਆ। ਇਹ ਤਾਂ ਗਲਤ ਗੱਲ, ਕਿਸੇ ਨੂੰ ਨਹੀਂ ਡਰਾਉਂਦੇ। ਹੁਣ ਦਵਾਲ ਦਿੱਲੀ ਜਾ ਕੇ ਖੜੇ ਆ, ਨਾਲ ਕਿਹਨੂੰ ਡਰਾਇਆ ਸੀ? ਸਾਰੇ ਨੌਜਵਾਨਾਂ ਨੂੰ, ਮੇਰੇ ਭਰਾਵਾਂ ਨੂੰ ਵੀ ਤਿੰਨ ਗੱਲਾਂ ਆਪਾਂ ਨੂੰ ਆਉਣੀਆਂ ਚਾਹੀਦੀਆਂ: ਘੋੜੇ ਤੇ ਚੜ੍ਹਨਾ, ਪਾਣੀ 'ਚ ਤਰਨਾ ਤੇ ਔਖੇ ਵੇਲੇ ਲੜਨਾ। ਜੇ ਤਿੰਨ ਗੱਲਾਂ ਨਹੀਂ ਆਉਂਦੀਆਂ ਤੇ ਤੁਸੀਂ ਆਪਦਾ ਜਿੱਥੇ ਮਰਜ਼ੀ ਭੱਜੇ ਫਿਰੋ, ਸਾਡੇ ਨਿਗਾਹ 'ਚ ਤੁਸੀਂ ਪੂਰਨ ਸਿੱਖ ਨਹੀਂ ਗੇ ਕੋਈ ਵੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਦੁਨੀਆ ਦੀ ਹੋਲੀ ਆ ਪਰ ਖਾਲਸੇ ਦਾ ਹੋਲਾ ਆ। ਅੱਜ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਖੜੇ ਆ ਤੇ ਆਓ ਖਾਲਸਾ ਹੋਲਾ ਕਿਉਂ ਮਨਾਉਂਦਾ ਉਹ ਵੀ ਜਾਣਦੇ ਆ ਤੇ ਘੋੜੇ ਦਾ ਖਾਲਸੇ ਦੇ ਜੀਵਨ ਵਿੱਚ ਕੀ ਅਰਥ ਆ ਉਹ ਵੀ ਜਾਣਦੇ ਆ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਾਰੀ ਦੁਨੀਆ ਹੋਲੀ ਮਨਾਉਂਦੀ ਆ, ਖਾਲਸਾ ਜਿਹੜਾ ਹੋਲਾ ਮਨਾਉਂਦਾ ਕਿਉਂ?
ਕਿਉਂਕਿ ਵੀਰੇ ਖਾਲਸਾ ਇਸ ਕਰਕੇ ਹੋਲਾ ਮਨਾਉਂਦਾ, ਜਿਹੜਾ ਖਾਲਸਾ ਹੈ ਖਾਲਸਾ ਹੈ, ਤੇ ਇਹ ਕੱਚੇ ਰੰਗਾਂ ਦੀ ਹੋਲੀ ਨਹੀਂ ਖੇਡਦਾ, ਜੇ ਖੇਡਦਾ ਤਾਂ ਪੱਕਿਆਂ ਦੀ ਖੇਡਦਾ, ਜੰਗਾਂ ਯੁੱਧਾਂ ਕਰਦਾ। ਤੇ ਇਸੇ ਕਰਕੇ ਖਾਲਸਾ ਹੋਲੀ ਨਹੀਂ ਮਨਾਉਂਦਾ। ਹੋਲੀ ਹੈਗੀ ਜਿਹੜੀ ਹਿੰਦੂਆਂ ਦਾ ਤਿਉਹਾਰ ਆ, ਉਹ ਰੰਗ ਨਾਲ ਪਾਉਂਦੇ ਆ, ਭੰਗ ਪੀਂਦੇ ਆ, ਉੱਤੇ ਮਾਰੀ ਜਾਂਦੇ ਪਾਣੀ, ਉਹ ਚੀਜ਼ ਖਾਲਸਾ ਉਹ ਕੰਮ 'ਚ ਨਹੀਂ ਆਉਂਦਾ। ਖਾਲਸਾ ਭੰਗ ਪੀ ਕੇ ਰੰਗ ਨਹੀਂ ਡੋਲਦਾ, ਫਿਰ ਪਾਣੀਆਂ 'ਚ ਲਿਟਦਾ ਨਹੀਂ ਪਤਾ। ਖਾਲਸਾ ਜੰਗਾਂ ਯੁੱਧਾਂ ਦਾ ਪ੍ਰਤੀਕ ਹੈ, ਇਸੇ ਕਰਕੇ ਖਾਲਸਾ ਹੋਲੀ ਨਹੀਂ ਮਨਾਉਂਦਾ, ਹੋਲਾ ਮਨਾਉਂਦਾ। ਫਿਰ ਉੱਥੇ ਮਹੱਲਾ ਕੱਢ ਕੇ ਜੰਗ ਯੁੱਧ ਕਰਕੇ ਘੋੜਿਆਂ 'ਤੇ ਉਹ ਕਿੱਲੇ ਵਟਾਈ ਕਰਕੇ ਖਾਲਸਾ ਹੋਲਾ ਮਨਾਉਂਦਾ। ਇਸੇ ਕਰਕੇ ਖਾਲਸਾ ਹੋਲੀ ਨਹੀਂ ਮਨਾਉਂਦਾ, ਨਾਲੇ ਖਾਲਸੇ ਦਾ ਹੋਲਾ ਹੈ, ਹੋਲੀ ਨਹੀਂ ਗੀ।
ਬਿਲਕੁਲ। ਜਿਹੜਾ ਹੋਲਾ ਮਹੱਲਾ ਕਿਹਾ ਜਾਂਦਾ ਅਸਲ 'ਚ ਇਹਦਾ ਅਰਥ ਕੀ ਹੈ? ਕਿਉਂਕਿ ਮੈਂ ਕਈ ਨੌਜਵਾਨ ਦੇਖੇ, ਸਾਡੀ ਟੀਮ ਨੇ ਸਵਾਲ ਵੀ ਕੀਤੇ, ਅੱਧ ਤੋਂ ਵੱਧ ਲੋਕਾਂ ਨੂੰ ਪਤਾ ਨਹੀਂ, ਉਹ ਸਿਰਫ ਇੱਕ ਮੇਲੇ ਦੇ ਤੌਰ ਤੇ ਆ ਰਹੇ ਨੇ।
ਹੋਲੇ ਇਹਦਾ ਹੋਲਾ ਤੇ ਮਹੱਲਾ ਦੋ ਨਾਂ ਤਾਂ ਇਹ ਦੋ ਨਾਂ ਇੱਕ ਨੀਗਾ। ਹੋਲਾ ਜਿਹੜਾ ਉਹ ਹੋਲੀ ਦੇ ਨਾਲ ਦੇ, ਜਿਵੇਂ ਆਪਾਂ ਲੋਹੜੀ ਤੋਂ ਜਾਂ ਮੰਨ ਲਓ ਦੀਵਾਲੀ ਤੋਂ ਦਿਵਾਲਾ ਕਹਿ ਦਿੰਦੇ ਆ, ਇਹ ਹੋਲੀ ਤੋਂ ਹੋਲਾ ਹੋ ਗਿਆ। ਤੇ ਜਿਹੜਾ ਮਹੱਲਾ ਹੈ ਉਹ ਮਹੱਲਾ ਖਾਲਸਾ ਜਿਹੜਾ ਘੋੜਿਆਂ ਦੇ ਕੱਢਦਾ ਪਿੰਡਾਂ 'ਚ ਵੀ ਹੁਣ ਅਸੀਂ ਜਦੋਂ ਸਪੀਕਰ 'ਚ ਅਨਾਉਂਸਮੈਂਟ ਦਿੰਦੇ ਆ ਵੀ ਭਾਈ ਢਾਈ ਤਿੰਨ ਵਜੇ ਮਹੱਲੇ ਚੜਾਂਗੇ, ਤੇ ਇੱਥੇ ਨਾਲ ਹੋਲਾ ਮਹੱਲਾ ਤਾਂ ਕਹਿੰਦੇ ਆ, ਪਰ ਹੋਲੀ ਤੋਂ ਬਾਅਦ ਹੋਲਾ ਖੇਡ ਕੇ ਤੇ ਨਾਲ ਮਹੱਲਾ ਕੱਢਿਆ ਜਾਂਦਾ। ਇਹਦਾ ਹੋਲਾ ਮਹੱਲੇ ਦਾ ਆਹ ਅਰਥ ਆ ਬਾਈ। ਹੋਲੇ ਦਾ ਮਤਲਬ ਹੋਲਾ ਤੇ ਮਹੱਲੇ ਦਾ ਮਤਲਬ ਜਿਹੜਾ ਅਸੀਂ ਨਿਹੰਗ ਸਿੰਘ ਘੋੜਿਆਂ ਨਾਲ ਕੱਢਦੇ ਆ ਮਹੱਲਾ।
ਬਿਲਕੁਲ ਬਾਬਾ ਜੀ, ਹੁਣ ਘੋੜਿਆਂ ਦਾ ਜ਼ਿਕਰ ਹੋਇਆ, ਖਾਲਸਾ ਪੰਥ ਜਾਂ ਖਾਲਸੇ ਵਿੱਚ ਘੋੜਿਆਂ ਨੂੰ ਬਹੁਤ ਅਹਿਮ ਰੱਖਿਆ ਗਿਆ, ਹਮੇਸ਼ਾ ਕਿਹਾ ਗਿਆ ਸਭ ਤੋਂ ਸਾਡੇ ਬਹੁਤ ਚੰਗੇ ਸਾਥੀ ਨੇ। ਮੈਂ ਆਪਣੇ ਕੈਮਰਾ ਵੀਰ ਵੀਰ ਨੂੰ ਵੀ ਕਹੂੰਗਾ ਕਿ ਦਿਖਾ ਦੇਣ, ਅਸੀਂ ਇਸ ਟਾਈਮ ਉੱਥੇ ਹੀ ਖੜ੍ਹੇ ਹਾਂ, ਉਹਨਾਂ ਸਾਥੀਆਂ ਦੇ ਵਿੱਚ ਹੀ ਖੜ੍ਹੇ ਹਾਂ। ਤੇ ਬਾਬਾ ਜੀ, ਇਹ ਜੇ ਘੋੜੇ ਦੀ ਮੈਂ ਗੱਲ ਕਰਾਂ, ਘੋੜਾ ਖਾਲਸੇ ਲਈ ਅਸਲ 'ਚ ਕੀ ਆ?
ਘੋੜਾ ਖਾਲਸੇ ਲਈ ਮਰਦ ਦਾ ਬੱਚਾ ਇਹ ਘੋੜਾ ਸਹੀ ਮਾਇਨੇ, ਤੇ ਘੋੜਾ ਖਾਲਸੇ ਲਈ ਭਰਾ ਵੀ ਆ ਤੇ ਪਿਓ ਵੀ ਆ।
ਹੂੰ
ਜਦੋਂ ਜੰਗ ਯੋਧਾਂ ਦੇ ਖਾਲਸੇ ਦਾ ਇਹ ਇੰਨਾ ਸਾਥ ਦਿੰਦਾ ਸੀ, ਕਿਉਂਕਿ ਇੱਕ ਪਾਸੇ ਦਸ ਹਜ਼ਾਰ ਦੀ ਗੋਲੀ ਚੱਲ ਰਹੀ ਹੈ, ਦਸ ਹਜ਼ਾਰ ਗੋਲੀ ਚਲਾ ਰਿਹਾ ਬੰਦਾ, ਇੱਕ ਪਾਸੇ ਘੋੜਾ ਜਾ ਰਿਹਾ, ਘੋੜਾ ਦਸ ਹਜ਼ਾਰ ਨੂੰ ਨਹੀਂ ਵੇਖ ਰਿਹਾ, ਘੋੜਾ ਆਪਦੇ ਸਵਾਰ ਨੂੰ ਵੇਖ ਰਿਹਾ ਵੀ ਉਹ ਮੇਰੇ ਉੱਤੇ ਬੈਠਾ ਤੇ ਮੈਂ ਉੱਧਰ ਜਾਣਾ।
ਹੂੰ
ਬਲਦ ਢੱਠਾ ਐਂ ਜੰਗਾਂ ਯੁੱਧਾਂ ਜਾਂਦੇ ਨੇ, ਪੜਾਕਾ ਸੁਣ ਕੇ ਮਗਰ ਨੂੰ ਭੱਜ ਜਾਂਦੇ ਆ। ਤੇ ਜਿਹੜਾ ਘੋਲਾ ਘੋੜਾ ਹੈ ਇਹ ਮਰਦ ਹੈ, ਤੇ ਇਸੇ ਕਰਕੇ ਖਾਲਸੇ ਦਾ ਮਾ ਜਿਹੜੀ ਜਿਹੜੀ ਚੰਗੀ ਚੀਜ਼ ਹੁੰਦੀ ਹੈ ਖਾਲਸਾ, ਉਹਦਾ ਉਹਦਾ ਖਾਲਸਾ ਉਹਦੇ ਨਾਲ ਮੁੱਢ ਤੋਂ ਹੀ ਪ੍ਰੇਮ ਕਰਦਾ।
ਹੂੰ
ਘੋੜਾ ਸਾਡਾ ਜਾਨ ਭਾਈ ਆ। ਮਹਾਰਾਜ ਨੇ ਵੀ ਕਿਹਾ ਵੀ ਇਹ ਜੰਗ ਫਰਿਸ਼ਤੇ ਅਸਮਾਨੋਂ ਲੱਥੇ ਆ।
ਜੀ।
ਚੰਡੀ ਦੀ ਵਾਰ 'ਚ ਇਹਨਾਂ ਨੂੰ ਜੰਗ ਫਰਿਸ਼ਤੇ ਵੀ ਕਿਹਾ, ਅਸਮਾਨੋਂ ਲੱਥੇ ਵੀ ਕਿਹਾ। ਜੰਗ ਫਰਿਸ਼ਤੇ ਤਾਂ ਕਿਹਾ ਵੀ ਜੰਗਾਂ ਯੁੱਧਾਂ ਦੇ ਵਿੱਚ ਪਛਾਣ ਨੂੰ ਸੀ ਮੁੜਦੇ ਆ, ਗਾਂਹ ਨਹੀਂ ਸੀ ਜਾਂਦੇ ਸੀਗੇ। ਤੇ ਮਹਾਰਾਜ ਸਾਥ ਵੀ ਦਿੱਤਾ ਪੂਰਾ ਇਹਨਾਂ ਨੇ ਹਰ ਥਾਂ ਗੁਰੂ ਗੋਬਿੰਦ ਸਿੰਘ ਦਾ ਵੀ।
ਹੁਣ ਜੇ ਅਸੀਂ ਕਹੀਏ ਕਿ ਤੁਹਾਡੇ ਕੋਲ ਕਿਹੜੇ ਕਿਹੜੇ ਘੋੜੇ ਨੇ ਇੱਥੇ, ਕਿਹੜੇ ਕਿਹੜੇ ਜ਼ਿਆਦਾ ਪਸੰਦ ਨੇ?
ਸਾਡੇ ਕੋਲ ਸਾਰੀਆਂ ਨਸਲਾਂ ਜੀ, ਸਾਡੀਆਂ ਆਪਦੀਆਂ ਹੀ ਆ ਜੀ ਮੁੱਢ ਕਦੀਮੋਂ, ਕਿਉਂਕਿ ਜਿਉਂ ਬੁੱਢਾ ਦਲ ਚੱਲ ਰਿਹਾ ਨਾਲ ਹੀ ਘੋੜੀਆਂ ਚੱਲ ਰਹੀਆਂ। ਜਿਹੜੇ ਆਮ ਦਲ ਆ, ਜਿਹੜਾ ਬਾਬੇ ਬਕਾਲੇ ਵਿਧੀ ਜਾਂਦੀ ਹੈ, ਇਹ ਇਹ ਇਹਨਾਂ ਕੋਲੇ ਤਾਂ ਘੋੜੇ ਪੁਰਾਤਨ ਥੋੜ੍ਹੇ ਜਿਹੜੇ ਨਵੀਆਂ ਜਥੇਬੰਦੀਆਂ ਸ਼ੁ- ਸ਼ੁਰੂ ਹੋਈਆਂ, ਇਹਨਾਂ ਨੇ ਸਾਰੇ ਘੋੜੇ ਮੁੱਲ ਦੇ ਖਰੀਦੇ ਹੋਏ ਆ। ਜਿਹੜੇ ਖਾਲਸੇ ਕੋਲੇ, ਸਾਡੇ ਬੁੱਢੇ ਦਲ ਕੋਲੇ ਆ, ਭਲਾ ਤਿੰਨ ਥਾਈਂ ਬੁੱਢਾ ਦਲ, ਭਲਾ ਇੱਕ ਥਾਂ ਘੋੜੇ ਲਈ ਫਿਰਦਾ, ਸਾਰੇ ਪੁਰਾਤਨ ਘੋੜੇ ਆ ਸਾਡੇ ਆਪਦੇ ਘੋੜੀਆਂ ਦੇ।
ਇਹ ਵੀ ਕਿਹਾ ਜਾਂਦਾ ਅੱਜ ਕੱਲ੍ਹ ਘੋੜਿਆਂ ਦਾ ਕਰੇਜ਼ ਬਹੁਤ ਆ ਨਾ, ਘੋੜਿਆਂ ਦੀ ਦੁਨੀਆ ਬਹੁਤ ਵੱਡੀ ਹੋ ਗਈ ਆ, ਘੋੜੇ ਬਹੁਤ ਕਰੋੜਾਂ ਕਰੋੜਾਂ ਦੇ ਵਿਕਦੇ ਨੇ।
ਹਾਂਜੀ ਹਾਂਜੀ।
ਪਰ ਇਹ ਵੀ ਸਵਾਲ ਫਿਰ ਵਿੱਚ ਪੈਦਾ ਹੁੰਦੇ ਨੇ ਕਿ ਕਹਿੰਦੇ ਵੀ ਜਿਹੜੇ ਖਾਲਸਾ ਨੇ ਜਾਂ ਨਿਹੰਗ ਸਿੰਘ ਨੇ ਉਹ ਚੰਗੀ ਤਰ੍ਹਾਂ ਦੇਖਭਾਲ ਨਹੀਂ ਕਰਦੇ।
ਨਹੀਂ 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 ਨਹੀਂ, ਜਿੰਨੀ ਅਸੀਂ ਦੇਖਭਾਲ ਕਰਦੇ ਉਨੀ ਕੋਈ ਕਰਦਾ ਹੀ ਨਹੀਂਗਾ। ਹੁਣ ਲੋਕਾਂ ਦੇ ਘਰਾਂ 'ਚ ਰੱਖੇ ਹੋਏ ਆ, ਤੜਕੇ ਉੱਠਦੇ ਆ, ਪੱਠੇ ਪਾ ਦੇ ਕੇਰਾਂ ਕੇਰਾਂ ਪਾਣੀ ਪਿਆ ਦੇਣਾ, ਮੁੜ ਕੇ ਪਤਾ ਨਹੀਂ ਕਿੱਥੇ ਤੁਰੇ ਫਿਰਨਾ। ਅਸੀਂ ਚਾਰ ਸਾਢੇ ਤਿੰਨ ਵਜੇ ਉੱਠਦੇ ਆ, ਪਹਿਲਾਂ ਉੱਠਣ ਸਾਰ ਹਰੇ ਸੁੱਟਦੇ ਆ ਇਹਨਾਂ ਨੂੰ, ਜੇ ਹਰਾ ਨਹੀਂ ਹੈਗਾ ਦਾਣਾ ਪਾਉਣਾ। ਉਦੋਂ ਬਾਅਦ ਇਸ਼ਨਾਨ ਕਰਕੇ ਉਹਨਾਂ ਨਾਲ ਬਾਲਟੀ ਪਾਣੀ ਦੀ ਭਰ ਕੇ ਲਿਆਉਣੀ ਆ, ਪਾਣੀ ਇਹਨਾਂ ਨੂੰ ਉਦੋਂ ਹੀ ਪਿਆ ਦੇਣਾ। ਫਿਰ ਸਾਡੇ ਦਰਬਾਰ 'ਚੋਂ ਆ ਕੇ ਸੱਤ ਵਜੇ ਜਾਂ ਚਾਲਾ ਪੈਣਾ ਤਾਂ ਵੀ ਪਾਣੀ ਵਿਖਾਉਣਾ, ਨਹੀਂ ਪੈਣਾ ਤਾਂ ਵੀ ਵਿਖਾਉਣਾ। ਫਿਰ ਹੱਥ ਮਾਰਨਾ, ਕੋਲੇ ਰਹਿਣਾ, ਸਾਡੇ ਨਾਲ ਵੱਧ ਕਿਹੜਾ ਸਾਂਭਦਾ ਹੋਊਗਾ।
ਬਿਲਕੁਲ।
ਅਸੀਂ ਤਾਂ ਇਹਨਾਂ ਦਾ ਵਸਾਹ ਨਹੀਂ ਕਰਦੇ, ਜਿਵੇਂ ਸੋਟੀ ਦਾ ਨਹੀਂ ਵਸਾਹ ਕਰਦਾ ਉਵੇਂ ਘੋੜੇ ਦਾ ਨਹੀਂ ਵਸਾਹ ਕਰਦੇ।
ਤੇ ਸਵਾਲ ਕਿਉਂ ਪੈਦਾ ਹੁੰਦੇ ਨੇ ਫਿਰ ਇਹ?
ਸਵਾਲ ਤਾਂ ਉੱਦਾਂ ਹੀ ਕਰੀ ਜਾਂਦੇ ਜਿਹਨਾਂ ਨੂੰ ਨਹੀਂ ਪਤਾ ਇਸ ਗੱਲ ਦਾ। ਜਿੰਨਾ ਅਸੀਂ ਘੋੜੇ ਦੀ ਖਾ- ਦੇਖ ਰੇਖ ਕਰਦੇ ਹਾਂ, ਵੀਹਾਂ ਦਿਨਾਂ ਤੋਂ ਹੀ ਖੁਰੀਆਂ ਲਵਾ ਦਿੰਦੇ ਹਾਂ ਘੋੜਿਆਂ ਦੇ, ਤੇ ਖਰਖਰਾ ਰੋਜ਼ ਮਾਰਨਾ ਦੋ ਟਾਈਮ ਘੋੜਿਆਂ ਦੇ। ਕੋਈ ਖਰਖਰਾ ਨਹੀਂ ਮਾਰਦਾ ਅੱਜ ਕੱਲ੍ਹ। ਘਰਾਂ 'ਚ ਘੋੜੇ ਖੜ੍ਹੇ ਆ ਨਾ, ਸਭ ਨਵਾਉਂਦੇ ਆ ਘੋੜਿਆਂ ਨੂੰ ਪਾਈਪਾਂ ਨਾਲ, ਅਸੀਂ ਨਵਾਉਂਦੇ ਨੇਗੇ। ਅਸੀਂ ਖਰਖਰਾ ਹੀ ਕਰਨਾ ਰੋਜ਼। ਜਿਹੜਾ ਘੋੜਾ ਤੇ ਫੋੜਾ ਇਹ ਪਲੋਸਿਆਂ ਹੀ ਵੱਧਦੇ ਆ। ਸਾਡੇ ਘੋੜੇ ਚਾਲੀ ਚਾਲੀ ਕਿਲੋਮੀਟਰ ਚੱਲ ਕੇ ਆਉਂਦੇ ਆ, ਸਾਰਾ ਸਾਲ ਚੱਲਦੇ ਰਹਿੰਦੇ ਹਾਂ ਅਸੀਂ। ਸਾਨੂੰ ਹੁਣ ਜਿਹਨੇ ਇੱਥੇ ਵੇਖ ਲਿਆ ਉਹ ਸਾਲ ਤੋਂ ਹੀ ਵੇਖੂਗਾ ਸਾਨੂੰ ਇੱਥੇ।
ਅਸੀਂ ਹੋਰ ਦਿਸ਼ਾ 'ਚ ਹੀ ਮਿਲਾਂਗੇ ਜਦੋਂ ਮਰਜ਼ੀ ਨਿੱਤ ਆ ਜੀ। ਹੁਣ ਅਸੀਂ ਚੱਲੇ ਹਾਂ ਇੱਥੋਂ ਹੋਲਾ ਮਨਾ ਕੇ ਵਿਸਾਖੀ ਨੂੰ, ਤੇ ਵਿਸਾਖੀ ਤੋਂ ਹੀ ਹਰਿਆਣੇ 'ਚ ਨਿਕਲ ਜਾਣਾ। ਫੇਰ ਸਤਾਈ ਵਿਸਾਖ ਨੂੰ ਦਮਦਮੇ ਆਵਾਂਗੇ, ਫੇਰ ਅਸੀਂ ਹਰਿਆਣੇ ਉੱਠ ਜਾਣੇ ਆਪਦੇ ਪੜਾਵਾਂ ਤੇ, ਫੇਰ ਅਸੀਂ ਸਾਉਣ 'ਚ ਆਉਣੇ ਆ ਉੱਥੇ ਪੰਦਰਾਂ ਸਾਉਣ ਨੂੰ ਦਮਦਮਾ ਸਾਹਿਬ। ਪੰਦਰਾਂ ਸਾਉਣ ਤੋਂ ਬਾਅਦ ਫਿਰ ਅਸੀਂ ਸੰਗਰੂਰ ਪਟਿਆਲਾ ਹੁੰਦੇ ਹੋਏ ਫਤਿਹਗੜ੍ਹ ਸਾਹਿਬ ਨੂੰ ਆ ਜਾਂਦੇ ਚ ਦੁਸਹਿਰੇ ਨੂੰ।
ਜੀ
ਦੁਸਹਿਰਾ ਮਨਾ ਕੇ ਅਸੀਂ ਦੀਵਾਲੀ ਨੂੰ ਨਿਕਲ ਜਾਣਾ। ਦੀਵਾਲੀ ਤੋਂ ਸੁਲਤਾਨਪੁਰ ਲੋਧੀ, ਸੁਲਤਾਨਪੁਰ ਲੋਧੀ ਤੋਂ ਵੱਡੇ ਸਾਹਿਬਜ਼ਾਦਿਆਂ ਦਾ ਮੇਲਾ, ਵੱਡੇ ਸਾਹਿਬ ਦਾ ਛੋਟੇ ਦਾ, ਛੋਟੇ ਦਾ ਮੁਕਤਸਰ ਦੀ ਮਾਘੀ, ਮਾਘੀ ਤੋਂ ਹੁਣ ਹੋਲੇ 'ਤੇ ਆਏ ਆ।
ਜੀ,
ਸਾਡੇ ਘੋੜੇ ਜਿੰਨਾ ਚੱਲਦੇ ਉਹਨੇ ਕਿਹਾ ਉਹਨਾਂ ਦੇ ਲੋਕਾਂ ਦੀਆਂ ਗੱਡੀਆਂ ਨਹੀਂ ਚੱਲਦੀਆਂ ਨੇ, ਸਾਡੇ ਘੋੜੇ ਚੱਲਦੇ ਆ। ਹਾਂ,
ਬਿਲਕੁਲ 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 ਬਿਲਕੁਲ, ਇਹ ਜੀ ਦੇਖਿਆ ਨਾ। ਤੇ ਫਿਰ ਹੁਣ ਜਿਹੜੇ ਨਵੇਂ ਨੌਜਵਾਨ ਨੇ, ਚਾਹੇ ਉਹ ਸਿੱਖ ਨੇ ਜਾਂ ਹੋਰ ਵੀ ਨੇ ਧਰਮਾਂ ਦੇ, ਉਹਨਾਂ ਨੂੰ ਕੀ ਸੇਧ ਦਿੰਦੇ ਹੋ?
ਮੈਂ ਤਾਂ ਇੱਕ ਗੱਲ ਹੀ ਕਹੂੰਗਾ ਸਾਰੇ ਨੌਜਵਾਨਾਂ ਨੂੰ, ਮੇਰੇ ਭਰਾਵਾਂ ਨੂੰ, ਵੀ ਤਿੰਨ ਗੱਲਾਂ ਆਪਾਂ ਨੂੰ ਆਉਣੀਆਂ ਚਾਹੀਦੀਆਂ: ਘੋੜੇ 'ਤੇ ਚੜ੍ਹਨਾ, ਪਾਣੀ 'ਚ ਤਰਨਾ ਤੇ ਔਖੇ ਵੇਲੇ ਲੜਨਾ। ਜੇ ਤਿੰਨ ਗੱਲਾਂ ਨਹੀਂ ਆਉਂਦੀਆਂ ਤੇ ਤੁਸੀਂ ਆਪਦਾ ਜਿੱਥੇ ਮਰਜ਼ੀ ਭੱਜੇ ਫਿਰੋ, ਸਾਡੇ ਨਿਗਾਹ 'ਚ ਤੁਸੀਂ ਪੂਰਨ ਸਿੱਖ ਨਹੀਂ ਗੇ ਕੋਈ ਵੀ। ਇਹ ਤਿੰਨ ਗੱਲਾਂ ਆਉਣੀਆਂ ਚਾਹੀਦੀਆਂ: ਘੋੜੇ 'ਤੇ ਚੜ੍ਹਨਾ, ਪਾਣੀ 'ਚ ਤਰਨਾ, ਔਖੇ ਵੇਲੇ ਲੜਨਾ। ਹਾਂ,
ਬਿਲਕੁਲ ਬਾਬਾ ਜੀ, ਬਹੁਤ ਸੋਹਣੀ ਗੱਲ ਕਰੀ, ਬਹੁਤ ਸੋਹਣੀ।
ਮੇਰੀ ਬਿਆਲੀ ਤਰਤਾਲੀ ਸਾਲ ਦੀ ਉਮਰ ਆ, ਮੈਂ ਟਰੱਕ ਵੀ ਵੀਹ ਸਾਲ ਚਲਾਇਆ, ਹੁਣ ਵੀ ਟਰੱਕ ਦਾ ਪਹਿਰਾ ਕਰਦਾ। ਆਹ ਘੋੜਾ ਬਾਬੇ ਜਥੇਦਾਰ ਦਾ ਗੱਦੀ ਵਾਲਾ ਮੇਰੇ ਕੋਲ ਆ।
ਹੂੰ
ਕੱਲ੍ਹ ਨੂੰ ਫੌਜਾਂ ਨੇ ਪਹਿਲੀ ਦੌੜ ਛੱਡਣੀ ਸਾਰੇ ਘੋੜਿਆਂ ਦੇ ਵਿੱਚ, ਕਿਤੇ ਪਰਵਾਹ ਨਹੀਂ ਮੰਨੀ, ਦਾਲਾ ਨਾਲ ਹੀ ਵੱਜਿਆ ਵਾ ਇਹਨਾਂ ਦੀ।
ਜੀ
ਹਾਂ, ਤੇ ਘੋੜੇ ਵੀ ਸਾਂਭਦਾ, ਦੋ ਸਾਂਭਦਾ, ਇੱਕ ਉਹ ਬਸ਼ੇਰਾ ਉੱਧਰ ਟਰਾਲੀ ਨਾਲ ਖੜਾ, ਇੱਕ ਇਹ ਘੋੜਾ ਮੇਰੇ ਪਹਿਰੇ ਆ। ਨਾਲੇ ਸੁਖਮਣੀ ਪੜ੍ਹਦਾ ਰਾਤ ਨੂੰ ਬਾਰਾਂ ਵਜੇ ਉੱਠ ਕੇ, ਰੋਜ਼ ਸੁਖਮਣੀ ਦਾ ਪੱਕਾ ਪਹਿਰਾ, ਜਿੱਥੇ ਵੀ ਪੜਾ ਜਾਊਗਾ ਸੁਖਮਣੀ ਨੂੰ ਫੌਜਾਂ ਨੇ ਬਾਰਾਂ ਵਜੇ ਉੱਠ ਖੜਨਾ। ਤੇ ਨਾਲੇ ਘੋੜੇ ਸਾਂਭਣੇ, ਨਾਲੇ ਮਹਾਰਾਜ ਦੀ ਕਿਰਪਾ ਨਾਲ ਗੱਡੀ ਦਾ ਵੀ ਪਹਿਰਾ ਕਰਦੇ ਆ। ਤੇ ਹੁਣ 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 ਪਹਿਰਾ ਲੱਗਿਆ ਵਾ ਅਖੰਡ ਪਾਠ ਦੇ, ਦਸਵਾਂ ਆਪਣੇ ਦੋ ਪ੍ਰਕਾਸ਼ ਹੋਏ ਵੇ ਆ, ਕੱਲ੍ਹ ਨੂੰ ਦੋਨਾਂ ਦੇ ਭੋਗ ਪੈਣਗੇ, ਉਹ ਦੋਵਾਂ ਮਹੱਲੇ ਚੜਾਂਗੇ। ਹੁਣ ਦਸਵਾਂ ਦੇ ਤਾਂ ਆਪਾਂ ਕੇਲੇ ਦੇ ਕਰਦੇ ਆ ਮਰਜ਼ਾਦਾ, ਪੌੜੀ ਪੌੜੀ ਪੜ੍ਹ ਕੇ, ਤੇ ਆਹ ਦਾ ਤੁਹਾਨੂੰ ਪਤਾ ਹੀ ਆ ਵੀ ਆਪਾਂ ਮੱਧ ਲਵਾਉਣਾ ਹੁੰਦਾ ਜਾਂ ਦੂਜ ਭੋਗ ਵਾਲੇ ਦਾ ਪ੍ਰਸ਼ਾਦ ਬਣਾਉਣਾ ਹੁੰਦਾ, ਇਹਦੇ ਜਾਂ ਗੰਨਾ ਜਾਂ ਕੇਲੇ ਜਾਂ ਨਾਰੀਅਲ ਚਟੰਗੇ।
ਜੀ।
ਕੱਲ੍ਹ ਪਰਸ ਕੱਲ੍ਹ ਵੀ ਚੜਕਾਏ ਸੀ, ਅੱਜ ਵੀ ਚੜਕਾਏ ਸੀ, ਕੱਲ੍ਹ ਨੂੰ ਵੀ ਚੜਕਾਵਾਂਗੇ। ਦਸਵਾਂ ਦਾ ਐਂ ਹੁੰਦਾ ਪਾਠ।
ਜਿਵੇਂ ਹੋਲਾ ਮਹੱਲਾ ਆਪਾਂ ਕਹਿੰਦੇ ਆ, ਨਿਹੰਗ ਸਿੰਘ ਜਾਂ ਖਾਲਸੇ ਦੇ ਵਿੱਚ ਕਹਿੰਦੇ ਆ ਕਿ ਅਸੀਂ ਆਪਣੇ ਜਿਹੜੇ ਅਸਤਰ ਸ਼ਸਤਰ ਨੇ ਉਹਨਾਂ ਦੀ ਪ੍ਰਦਰਸ਼ਨੀ ਕਰਦੇ ਆ, ਅਸੀਂ ਉਹਨਾਂ ਨੂੰ ਪੀਰ ਮੰਨਦੇ ਆ।
ਹਾਂ, ਹੈਗੇ ਆ ਵੀਰ ਜੀ।
ਠੀਕ ਆ, ਬਿਲਕੁਲ ਪੀਰ ਮੰਨਦੇ ਆ, ਖਾਲਸੇ 'ਚ ਹੈਗਾ, ਬਟ ਲੋਕ ਕਹਿੰਦੇ ਨੇ, ਕਹਿੰਦੇ ਧਰਮ ਦੇ ਨਾਂ ਤੇ ਇਹ ਆਤੰਕਵਾਦ ਫੈਲਾਉਂਦੇ ਨੇ ਜਾਂ ਬਸ ਅਸਤਰ ਸ਼ਸਤਰ ਦਿਖਾਉਂਦੇ ਨੇ।
ਨਹੀਂ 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 ਨਹੀਂ, ਹਾਂ ਤਾਂ ਮਹਾਰਾਜ ਦਸਵੇਂ ਪਾਤਸ਼ਾਹ ਨੇ ਉੱਥੇ ਪੰਜ ਸਿਰ ਮੰਗੇ ਸੀਗੇ, ਜਾ ਕੇ ਮਾਤਾ ਗੁਜਰ ਕੌਰ ਨੂੰ ਵੀ ਲੋਕਾਂ ਨੇ ਕਹਿਤਾ ਗੁਰੂ ਗੋਬਿੰਦ ਸਿੰਘ ਦਾ ਪਾਗਲ ਹੋ ਕੇ ਸਿਰ ਮੰਗੀ ਜਾਂਦਾ। ਇਹਨਾਂ ਨੇ ਤਾਂ ਜਿਹੜੇ ਜਿਹੜੇ ਬੰਦਿਆਂ ਨੂੰ ਆਪ ਨੂੰ ਨਹੀਂ ਕੋਈ ਗੱਲ ਜੱਚਦੀ, ਉਹਨਾਂ ਨੇ ਉਲਟ ਰਾਹ ਪੈ ਜਾਣਾ, ਜਿਨ੍ਹਾਂ ਨੂੰ ਜੱਚਦੀ ਉਹ ਸਹੀ ਰਾਹ ਪੈ ਜਾਂਦੇ ਆ। ਇਹ ਤਾਂ ਗਲਤ ਗੱਲ, ਕਿਸੇ ਨੂੰ ਨਹੀਂ ਡਰਾਉਂਦੇ। ਹੁਣ ਦਵਾਲ ਦਿੱਲੀ ਜਾ ਕੇ ਖੜੇ ਆ, ਨਾਲ ਕਿਹਨੂੰ ਡਰਾਇਆ ਅਸੀਂ ਉੱਥੇ ਦਿੱਲੀ?
ਹੂੰ
ਸਾਨੂੰ ਕੀ ਲੋੜ, ਸਾਡਾ ਕਿਹੜਾ ਝੋਨਾ ਬੀਜਿਆ ਸੀਗਾ। ਚੱਲ ਜੋ ਸਾਨੂੰ ਕਹਿੰਦੇ ਵੀ ਡਰਾ ਧਮਾ ਕੇ ਖਾਂਦੇ ਆ, ਫਿਰ ਸਾਨੂੰ ਲੋਕਾਂ ਨਾਲ ਖੜਨ ਦੀ ਕੀ ਲੋੜ ਹੈ, ਡਰਾ ਧਮਕਾ ਕੇ ਖਾਣੀ ਆ। ਅਸੀਂ ਤਾਂ ਜਿੱਥੇ ਇੱਥੇ ਚੰਡੀਗੜ੍ਹ ਮੋਰਚਾ ਲੱਗਾ ਉੱਥੇ ਨਿਹੰਗ ਸਿੰਘ ਫੌਜਾਂ, ਦਿੱਲੀ ਲੱਗਾ ਉੱਥੇ ਫੌਜਾਂ ਖੜੀਆਂ। ਤੇ ਉਹਦੇ ਨਾਲ ਆਪਾਂ ਇੱਥੇ ਵੀ ਖਨੌਰੀ ਬਾਰਡਰ 'ਤੇ ਵੀ ਜਾ ਕੇ ਮਿਲ ਕੇ ਆਏ ਹਾਂ ਡੱਲੇਵਾਲ ਸਾਹਿਬ ਨੂੰ ਵੀ। ਕੋਈ ਕੁਛ ਕਹੀ ਜਾਵੇ, ਅਸੀਂ ਤਾਂ ਆਮ ਲੋਕਾਂ ਨੂੰ ਜਾਉਂਦੇ ਹਾਂ, ਇਹਨਾਂ ਨੂੰ ਅਸੀਂ ਭਰਾ ਭੈਣ ਮੰਨਦੇ ਹਾਂ। ਇਨਸਾਨੀਅਤ ਸਭ ਤੋਂ ਸਾਨੂੰ ਵੱਡੀ ਆ, ਗਊ ਗਰੀਬ ਤੇ ਅਸੀਂ ਤਾਂ ਵਾਧਾ ਨਹੀਂ ਹੋਣ ਦੇਣਾ, ਵਾ ਸਾਨੂੰ ਇਹੀ ਧਰਮ ਆ ਸਾਡਾ, ਹੋਰ ਕੋਈ ਧਰਮ ਨਹੀਂ।
ਬਿਲਕੁਲ ਬਾਬਾ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।